ਆਉਂਦੇ ਸਾਰ ਵੀਰੇ ਨੂੰ ਮੈਂ ਪੁੱਛਿਆ, ਮੈਂ ਕਿਹਾ ਆਹ ਕੀ ਆ? ਮੈਂ ਕਿਹਾ ਇਹ ਹੈਲਮਟ ਆ, ਵੈਲਡਿੰਗ ਸੈੱਟ ਲੈ ਗਏ।
ਪਰ ਸੋਹਣੀ ਲੱਗਦੀ ਹੈ ਫਿਰ।
ਵੈਸੇ ਵੀ ਪੁਖਰਾਜ ਭੱਲਾ ਭਾਜੀ ਵੱਲੋਂ ਇੱਕ ਅਨਾਉਂਸਮੈਂਟ ਹੈ ਕਿ ਚਲੋ ਬੁਲਾਵਾ ਆਇਆ ਹੈ ਫਿਲਮ ਜਿਹੜੀ ਆ ਰਹੀ ਆ, ਪ੍ਰੀ ਬੁਕਿੰਗ ਜਦੋਂ ਸਟਾਰਟ ਹੋਊਗਾ, ਪਹਿਲੇ 100 ਬੰਦਿਆਂ ਨੂੰ ਪੁਖਰਾਜ ਭੱਲਾ ਭਾਜੀ iPhone 17 Pro Max gift ਕਰਨਗੇ।
ਸਾਲ ਦੀ ਹੋਈ ਹੈ। ਠੀਕ ਹੈ ਭਾਈ, ਆਪਾਂ ਤਾਂ ਉਧਰ ਚੁੰਡੀ ਲਾ ਦੇਣੀ ਆ ਪ੍ਰੋਡਿਊਸਰ ਸਾਹਿਬ ਨੂੰ।
100। ਅੱਛਾ ਭਾਜੀ, ਮੈਨੂੰ ਸੂਤਰਾਂ ਵੱਲੋਂ ਪਤਾ ਲੱਗਿਆ ਜਿਹੜੀ ਆ ਫਿਲਮ ਆ ਚਲੋ ਬੁਲਾਵਾ ਆਇਆ ਹੈ, ਉਹਦੇ ਵਿੱਚ ਪੁਖਰਾਜ ਭੱਲਾ ਐਕਟਰ ਨੇ, ਇਹਨਾਂ ਨੇ ਫੀਸ ਨਹੀਂ ਲਈ ਐਕਟਿੰਗ ਦੀ, ਇਹਨਾਂ ਨੇ ਇੱਕ ਹੀ ਨਾਰੀਅਲ ਲਏ ਨੇ, ਆਮ ਪਾਪੜ 2 ਕਿਲੋ ਲਿਆ, ਚੰਦਨ ਟਿੱਕੇ ਲਈ ਸਮੱਗਰੀ ਲਈ ਆ ਤੇ ਹੋਰ ਇਹਦੇ ਰਿਲੇਟਡ ਜੋ ਵੀ ਆ ਉਹ ਸਮਾਨ ਲਿਆ ਤੁਸੀਂ।
ਜੀ। ਹਾਂ ਹਾਂ ਜੀ
ਇਹ ਸੱਚ ਹੈ ਜੀ?
ਜੀ ਹਾਂ, ਉਹ ਮੈਂ ਲੈ ਕੇ ਪ੍ਰੋਡਿਊਸਰ ਸਾਹਿਬ ਨੂੰ ਦੇ ਕੇ ਉਹਨਾਂ ਤੋਂ ਚੈੱਕ ਲੈ ਲਿਆ।
ਚ ਬਣੀਆਂ ਹੋਣੀਆਂ ਪਰ
45 ਸਾਲ ਬਾਅਦ ਵੈਸ਼ਨੂ ਦੇਵੀ ਦੇ ਵਿੱਚ ਜੇ ਕੋਈ ਫਿਲਮ ਸ਼ੂਟ ਹੋਈ ਹੈ ਤਾਂ ਆਪਣੀ।
ਮੇਰੀ ਖੁਆਇਸ਼ ਹੈ ਕਿ ਤੂੰ ਮਾਤਾ ਦੇ ਦਰਬਾਰ ਵਿੱਚ ਜ਼ਰੂਰ ਜਾ।
ਜੀ ਦਾਦੀ, ਜਾਊਂਗਾ।
ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜਦੋਂ ਤੁਹਾਡੇ ਕੋਲ ਵੀ ਹਰ ਪਾਸੋਂ ਆਇਆ ਸੀਗਾ ਯਾਰ, ਇੱਕ ਪਾਸੇ ਮੇਰੇ ਡ੍ਰੀਮਸ, ਇੱਕ ਪਾਸੇ ਮੇਰੀ ਫਾਦਰ ਸਾਹਿਬ ਨਾਲ ਬੌਂਡਿੰਗ, ਪਿਆਰ ਵੀ ਮੈਂ ਟਾਈਮ ਵੀ ਬਿਤਾਉਣਾ, ਤੀਜਾ ਤੁਹਾਡੀ ਪਰਸਨਲ ਲਾਈਫ, ਆਪਾਂ ਕਿਰਦਾਰ ਕਰਦੇ ਹਾਂ, ਹੁਣ ਮੈਂ ਕੈਮਰੇ 'ਤੇ ਬਹਿ ਕੇ ਅਲੱਗ ਆ, ਫਿਰ ਮੈਂ ਹੋਰ ਬਣ ਜਾਣਾ, ਫਾਦਰ ਸਾਹਿਬ ਨਾਲ ਮੈਂ ਹੋਰ ਆ, ਸੋ ਇਹ ਕਿਵੇਂ ਮੇਨਟੇਨ ਐਨਰਜੀ ਸਵਿਚ?
ਹੂੰ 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 ਐਕਚੁਅਲੀ ਨਾ ਬਈ ਆ 2 ਸਾਲਾਂ ਦੇ ਸਮੇਂ ਦੇ ਵਿੱਚ ਨਾ ਬਹੁਤ ਕੁਝ ਹੋਇਆ। ਮਤਲਬ ਜਦੋਂ ਬਿਮਾਰ ਹੋਏ, ਫਿਰ 2 ਮਹੀਨੇ ਚ ਰਿਕਵਰ ਮਾਰਿਆ ਉਹਨਾਂ ਨੇ, ਐ ਸ਼ੇਰ ਵਾਂਗੂ ਉੱਠੇ, ਦੁਬਾਰਾ ਠੀਕ ਹੋ ਗਏ। ਫਿਰ 2 ਮਹੀਨੇ ਬਾਅਦ ਕੋਈ ਹੋਰ ਇਸ਼ੂ ਆ ਗਿਆ, ਫਿਰ ਦੁਬਾਰਾ ਥੱਲੇ ਡਿੱਗ ਗਏ, ਫਿਰ ਉੱਠੇ, ਫਿਰ ਕੁਝ ਹੋਰ ਆਇਆ, ਫਿਰ ਡਿੱਗ ਗਏ। ਛੋਟੇ ਹੁੰਦੇ ਤੋਂ ਲੈ ਕੇ ਮੇਰਾ ਹੁਣ ਤੱਕ ਦਾ ਸਭ ਤੋਂ ਵੱਡਾ ਡਰ ਸੀ ਇਹ। ਆਪਾਂ ਸੋਚਦੇ ਹਾਂ ਨਾ ਛੋਟੇ ਹੁੰਦੇ ਸਾਰਿਆਂ ਨੂੰ ਹੁੰਦਾ ਵੀ ਯਾਰ ਜੇ ਇਹਨਾਂ ਤੋਂ ਬਿਨਾਂ ਮੈਂ ਕੀ ਕਰੂੰਗਾ, ਥੋੜ੍ਹਾ ਇੱਕ ਡਰ ਹੁੰਦਾ ਤੁਹਾਡੇ।
ਸਾਰਿਆਂ ਨੂੰ ਹੈ। ਜੀ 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 ਜੀ।
ਸਭ ਤੋਂ ਵੱਡੀ ਇਨਸਿਕਿਉਰਿਟੀ ਮੇਰੀ ਇਹ ਸੀ।